ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲਾਇਆ ਹੋਇਆ ਫੇਸ ਪੈਕ ਛਾਈਆਂ ਕਰਕੇ, ਕਿ ਮੇਰੇ ਛਾਈਆਂ ਨੇ ਆ ਜਗ੍ਹਾ ਦੋਨੇ ਪਾਸੇ। ਪੈਕ ਦੇ ਨਾਲ ਵੀ ਠੀਕ ਹੋ ਜਾਂਦੀਆਂ ਨੇ। ਪੈਕ ਦੇ ਵਿੱਚ ਹੈਗਾ ਅਖਰੋਟ ਦਾ ਤੇਲ ਤੇ ਨਾਲ ਹੈਗਾ ਮਲੱਠੀ ਦਾ ਪਾਊਡਰ, ਘਰੇ ਬਣਾਇਆ ਸੀਗਾ। ਟਾਈਮ ਹੋ ਗਿਆ 1 ਵੱਜ ਗਿਆ। ਅੱਜ ਸ਼ਨੀਵਾਰ ਆਏ, ਘਰੇ ਆ ਗਏ ਡਿਊਟੀ ਤੋਂ, ਤੇ ਹੁਣ ਅਸੀਂ ਸੋਚਿਆ ਵੀ ਸਾਗ ਬਣਾ ਲਈਏ ਅੱਜ, ਕਿਉਂਕਿ ਸਾਗ ਨਹੀਂ ਬਣਾਇਆ, ਬਹੁਤ ਦੇਰ ਹੋ ਗਈ। ਲਸਣ ਮੈਂ ਸੈੱਲ ਲਿਆ ਸੀਗਾ ਥੋੜਾ ਜਿਹਾ ਤੇ ਬਾਕੀ ਲਿਆਉਣ ਵਾਲਾ ਹਜੇ। ਬਾਕੀ ਕਹਿੰਦੇ ਹੁੰਦੇ ਨੇ, ਦੇਖੋ ਹੁਣ ਸਾਗ ਲੈ ਕੇ ਆਉਂਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਛੇਤੀ ਆ ਗਿਆ ਸੀਗਾ ਕਿਉਂਕਿ ਹਾਫ ਡੇ ਸੀਗਾ ਅੱਜ, ਤੇ ਆਉਂਦਿਆਂ ਨੂੰ ਸਾਗ ਦੀਆਂ ਤਿਆਰੀਆਂ ਚੱਲ ਰਹੀਆਂ ਨੇਗੀਆਂ। ਸਾਗ ਲੈ ਕੇ ਆਉਣਾ ਜਾ ਕੇ ਮੈਂ, ਤੇ ਬਾਕੀ ਗੱਲਾਂ ਬਾਤਾਂ ਫਿਰ ਸਾਗ ਵੀ ਬਣਾਵਾਂਗੇ ਨਾਲ ਨਾਲ। ਅੱਜ ਚੁੱਲ੍ਹੇ 'ਤੇ ਹੀ ਮੱਕੀ ਦੀਆਂ ਰੋਟੀਆਂ ਬਣਾਵਾਂਗੇ, ਹੈਂ ਬੱਲੇ? ਚੁੱਲ੍ਹੇ 'ਤੇ ਹੀ ਬਣਾਵਾਂਗੇ ਫਿਰ ਮੱਕੀ ਦੀ ਰੋਟੀ ਵੀ ਅੱਜ, ਹੈਂ? ਠੀਕ ਹੈ, ਹਾਂ, ਚੁੱਲ੍ਹੇ 'ਤੇ ਰਾੜ ਕੇ ਰੋਟੀ ਖਾਵਾਂਗੇ ਰਾਤ ਨੂੰ, ਸ਼ਾਮ ਨੂੰ ਬਣਾਵਾਂਗੇ ਉਹ ਤਾਂ, ਤੇ ਦੁਪਹਿਰੇ ਤਾਂ ਦੇਖਾਂਗੇ।
ਚੁੱਲ੍ਹੇ ਤੇ ਬਣਾਵਾਂਗੇ।
ਮਤਲਬ ਦੁਪਹਿਰੇ ਬਣਾਇਆ ਕੁਛ? ਮਟਰ ਕੱਢੇ ਸੀ, ਬਣਾਏ ਨਾ ਜੀ ਮਟਰਾਂ ਦੀ ਸਬਜ਼ੀ, ਆਲੂ ਮਟਰ ਬਣੇ ਹੋਏ ਨੇ, ਹੁਣ ਦੁਪਹਿਰੇ ਉਹ ਖਾ ਲਾਂਗੇ, ਤੇ ਹੌਲੀ ਹੌਲੀ ਫਿਰ ਸਾਗ ਬਣ ਜੂਗਾ ਆਥਣ ਤੱਕ।
ਬਣਾ ਮਟਰ ਦੀ ਸਬਜ਼ੀ ਬਣਾਈ ਹੋਈ ਆਲੂ ਮਟਰ।
ਫਿਰ ਸ਼ਾਮ ਦੀ ਰੋਟੀ ਵੀ ਅੱਜ ਛੇਤੀ ਖਾ ਲਾਂਗੇ, ਤੇ ਚੁੱਲ੍ਹੇ 'ਤੇ ਰਾੜ ਰਾੜ ਖਾਵਾਂਗੇ ਮੱਕੀ ਦੀਆਂ ਰੋਟੀਆਂ। ਆਹ ਮੱਕੀ ਪਾਈ ਹੋਈ ਹੈ ਜੀ ਸੁੱਕਣੀ, ਉੱਥੋਂ ਲਿਆਏ ਸੀਗੇ ਇਹ ਅਸੀਂ, ਅਲਕਾ ਦੀ ਮੰਮੀ ਨੇ ਦਿੱਤੀ ਸੀਗੀ ਇਹ ਜਦੋਂ ਅਸੀਂ ਪਟਨੇ ਦਾ ਤੋਂ ਵਾਪਸ ਆਉਂਦੇ ਰਾਤ ਰਹੇ ਸੀ ਦੂਜੇ ਦਿਨ। ਤੇ ਬਾਕੀ ਮੰਮੀ ਆ ਬੈਠੇ ਬੁਣਦੇ ਨੇਗੇ ਸਵੈਟਰ ਬੱਚਿਆਂ ਦੇ। ਹੁਣ ਮੈਂ ਜਾਂਦਾ ਸਾਗ ਲੈਣ, ਤੇ ਬਾਕੀ ਗੱਲਾਂ ਬਾਤਾਂ ਫਿਰ ਆ ਕੇ ਜਾਂ ਦੇਖਦੇ ਜੇ ਉੱਥੇ ਬਣਾਈ ਵੀਡੀਓ ਤਾਂ ਉੱਥੇ ਬਣਾਉਂਗਾ ਵੀਡੀਓ। ਧਨੀਏ ਦੀ ਗੁੱਟੀ ਪਾ ਦੇਈਂ
ਲਓ ਬਾਈ,
ਇੱਕ ਮੇਥੇ, ਦੋ ਪਾਲਕ ਦੀਆਂ ਪਾ ਦੇ।
ਇੱਕ ਮੇਥਾ।
ਫੜੋ ਸਮਾਨ।
ਲੈ ਆਏ, ਬੜਾ ਟਾਈਮ ਲਾਇਆ ਏ।
ਟਾਈਮ ਹੁਣ ਲੱਗਣਾ ਹੀ ਸੀ, ਕਿਹੜਾ ਇੱਕ ਚੀਜ਼ ਲੈਣ ਗਿਆ ਸੀ, 10 ਚੀਜ਼ਾਂ ਲਿਆਇਆ, ਇੱਕ ਅੱਧੀ ਆਈਟਮ ਵੱਧ ਹੀ ਲਿਆਇਆ, ਘੱਟ ਨਹੀਂ ਲਿਆਇਆ ਹੈਗਾ।
ਵੱਧ ਕਿਹੜੀ ਲੈਂਦੀ ਆ?
ਖੀਰੇ ਲਿਆਇਆ। ਲਸਣ ਪਤਾ ਕਿੰਨਾ ਮਹਿੰਗਾ ਹੋ ਗਿਆ? 100 ਰੁਪਏ ਪਾਈ ਆ, 400 ਰੁਪਏ ਕਿੱਲੋ ਹੋ ਗਿਆ ਲਸਣ। ਹਲੋ ਕਰੋ ਤਿਆਰੀਆਂ ਸਾਗ ਦੀਆਂ।
ਬਾਲਣ ਤਾਂ ਹੈ ਨਹੀਂ, ਲੱਕੜਾਂ
ਹੈਂ, ਬਾਲਣ ਤਾਂ ਉਹ ਪਈ ਰਹਿ ਗਿਆ ਪਲਾਈ ਜੀ, ਉਹੀ ਵੱਢ ਕੇ ਬਣ ਜਾਣਾ। ਮਾੜਾ ਮੋਟਾ ਇੱਥੋਂ ਇਕੱਠਾ ਹੋਣਾ, ਬਾਹਰ ਬਥੇਰਾ ਪਿਆ ਹੁੰਦਾ। ਤੇ ਮਾੜਾ ਜਿਹਾ ਕੱਪੜਾ ਫੇਰ ਲਓ ਕੋਈ,
ਇਹਦੇ ਤੇ
ਕਿੰਨੇ ਚਿਰ ਦੀ ਵਰਤੀ ਨਹੀਂ ਹੈਗੀ ਆਪਾਂ ਇਹ।
ਵਰਤੀ ਹੋਈ ਆ। ਸਾਰੇ ਖੜਾਏ ਹੋਣੇ ਸੀ ਉੱਥੇ ਖੜਾਏ, ਉੱਥੇ ਖੜਾਇਆ ਜਾਂਦਾ, ਬਾਹਰ ਹੀ ਖੜਾਇਆ ਹੁਣ ਸੜਕ ਤੇ।
ਬਾਹਰ ਕਿੱਥੇ? ਘਰ ਤੋਂ ਬਾਹਰ ਕੱਢ ਦਈਏ।
ਪਾਲਕ ਭੁੱਲਿਆ ਹੈ ਨਾ, ਪਾਲਕ ਮੇਥੀ।
ਆ ਮਿਲੋ, ਆ ਮਿਲੋ ਜੀ, ਆ ਮਿਲੋ ਇਹਨਾਂ ਨੂੰ। ਇਹ ਸਾਗ ਲੈਣ ਗਏ ਸੀ, ਸਾਗ ਲੈ ਕੇ ਆ ਗਏ।
ਉਹ ਇਹਨੇ ਲਿਫਾਫੇ 'ਚ ਪਾਤਾ ਸਾਰਾ ਸਮਾਨ ਆ, ਮੈਨੂੰ ਐਸੀ ਪਤਾ ਹੋਊਗਾ।
ਮੇਥੀ ਤੇ ਪਾਲਕ ਦੇ ਪੈਸੇ ਦੇ ਕੇ ਇਹਨਾਂ ਨੂੰ ਆ ਗਏ ਤੇ ਲੈ ਕੇ ਆਏ ਨਹੀਂ। ਹੁਣ ਦੁਬਾਰਾ ਜਾ ਰਿਹਾ ਸਾਈਕਲ ਤੇ।
ਉਹ ਸਾਈਕਲ ਤੇ ਹੀ ਜਾਣਾ ਪੈਣਾ, ਹੋਰ ਕਾਹਤੇ ਜਾਊਂਗਾ ਮੈਂ?
ਤੁਸੀਂ ਜੇ ਨਹੀਂ ਤੁਸੀਂ ਪੈਸੇ ਦੇ ਕੇ ਚੱਕ ਤਾਂ ਲੈਂਦੇ ਇਹਨੂੰ।
ਉਹ ਯਾਰ ਮੈਂ ਸਮਾਨ ਗਿਣਿਆ ਇੰਨਾ, ਉਹਨੇ ਲਿਫਾਫੇ 'ਚ ਪਾ ਕੇ ਦੇ ਦਿੱਤਾ ਸਾਰਾ, ਮੈਨੂੰ ਐਸੀ ਪਾਤਾ ਉਹਨੇ, ਮੇਰੇ ਸਾਹਮਣੇ ਪਾਇਆ ਸੀ। ਹੁਣ ਤਾਂ ਮੈਨੂੰ ਲੱਗਦਾ ਉਹ ਝੋਲੇ 'ਚ ਸਾਰਾ ਸਮਾਨ ਪਿਆ ਨਹੀਂ, ਬਾਕੀ ਦਾ ਅੱਡ ਉਹਨੇ ਲਿਫਾਫੇ 'ਚ ਪਾ ਕੇ ਦਿੱਤਾ।
ਚਲੋ ਜਾਓ ਲੈ ਕੇ ਆਓ ਫਿਰ।
ਆ ਝੋਲਾ ਫੜਾਓ ਮੈਨੂੰ। ਫਾਲਤੂ ਦਾ ਗੇੜਾ ਲੱਗ ਗਿਆ ਆ, ਦੁਬਾਰਾ ਲੈ ਕੇ ਆਇਆ। ਅਸਲ 'ਚ ਉਹਨੇ ਅੱਡ ਲਿਫਾਫੇ 'ਚ ਪਾ ਰੱਖਿਆ ਸੀ, ਝੋਲੇ 'ਚ ਪੂਰਾ ਸਮਾਨ ਨਹੀਂ ਪਿਆ ਸੀਗਾ। ਮੈਨੂੰ ਲੱਗਿਆ ਝੋਲੇ 'ਚ ਆ ਗਿਆ ਉਹ ਸਾਰਾ ਸਮਾਨ, ਕਿਉਂਕਿ ਝੋਲਾ ਵੱਡਾ ਸੀ ਇਹ, ਤੇ ਮੈਂ ਇਕੱਲਾ ਝੋਲਾ ਲੈ ਕੇ ਆ ਗਿਆ। ਗੇੜਾ ਲੱਗ ਗਿਆ ਫਾਲਤੂ 'ਚ। ਚਲੋ ਕੋਈ ਨਹੀਂ, ਐਕਸਰਸਾਈਜ਼ ਹੋ ਗਈ ਡਬਲ। ਇੰਨਾ ਟਾਈਮ ਲੱਗੂ? ਮੈਂ ਤਾਂ ਹੀ ਨਿਬੇੜਤਾ ਹੋਊ ਕੰਮ ਤੁਸੀਂ।
ਦੇਤੀ ਕਿ ਰੌਲਾ ਪਾ ਲਿਆ?
ਇਹ ਬਹਿ ਗਈਆਂ ਸੀ।
ਕੀ ਕਰਤਾ, ਕੀ ਕਰਤਾ ਉਹ?
ਮੈਂ ਤਾਂ ਹੀ ਨਿਬੇੜਤਾ ਹੋਊ ਕੰਮ ਤੁਸੀਂ, ਬਹਿ ਗਈਆਂ ਸੀ ਵਿਹਲੀਆਂ ਪਹਿਲਾਂ।
ਅਸੀਂ ਮਸ਼ੀਨ ਆ, ਮਸ਼ੀਨ ਆ, ਅਸੀਂ
ਹੈਂ, ਚਾਹ ਪੀਣ ਲੱਗ ਗਏ?
ਰੋਟੀ ਖਾਣ ਲੱਗ ਗਏ ਸੀ ਅਸੀਂ, ਜਿੱਦਾਂ ਲੱਗੇ ਹੋਏ ਆ ਅਸੀਂ।
ਅੱਛਾ ਠੀਕ ਆ।
ਹੁਣ ਸਾਰਾ ਕੁਛ ਹੈਗਾ ਇਹ ਚ।
ਪੂਰਾ ਸਮਾਨ ਗਿਣ ਕੇ ਲਿਆ ਮੈਂ ਚੈੱਕ ਕਰਕੇ ਇੱਕ ਹੀ ਦਾ।
ਸੋਚਿਆ ਹੋਊ ਵੀ ਘਰੇ ਜਾ ਕੇ ਦੇਖਣਗੇ ਜਦ। ਜਿਹੜਾ
ਦੋ ਪਾਲਕ ਦੀਆਂ ਗੁੱਟੀਆਂ, ਇੱਕ ਮੇਥਿਆਂ ਦੀ, ਇੱਕ ਮੇਥੀ ਦੀ, ਇਹੀ ਰਹਿ ਗਈਆਂ ਸੀ।
ਹਾਂ,
ਬਾਕੀ ਬਾਥੂ ਦੀ ਗੁੱਟੀ ਵੀ 20 ਰੁਪਏ ਦੀ ਆ,
ਉਹ ਵੀ ਖੜਾ ਹੁੰਦਾ ਕਣਕਾਂ ਚ ਨਾਲੇ ਦੇਖ ਲੈ।
ਪਰ ਮਿਹਨਤ ਤਾਂ ਕਰਨੀ ਪੈਂਦੀ ਤੋੜਨ ਨੂੰ।
ਸ਼ਹਿਰ ਤੇ ਪਿੰਡਾਂ ਦਾ ਇਹੀ ਫਰਕ ਆ। ਪਿੰਡਾਂ 'ਚ ਹਰੇਕ ਸਾਰੀ ਚੀਜ਼ ਇਹ ਫ੍ਰੀ ਮਿਲ ਜਾਂਦੀ ਆ।
ਹਾਂ,
ਸਾਗ ਵੀ ਖੇਤੋਂ ਲਿਆਓ, ਬਾਥੂ ਕਣਕਾਂ ਚ ਚੱਕ ਲਿਆਓ, ਆਮ ਖੜਾ ਹੁੰਦਾ। ਇੱਥੇ ਹਰੇਕ ਚੀਜ਼ ਤੇ ਪੈਸਾ ਲੱਗਦਾ।
ਇਹੀ ਜ਼ਮਾਨਾ 'ਚ 175 ਦਾ ਆਇਆ, ਦੇਖ ਲਓ।
ਬਸ ਫਿਰ
ਕੀ ਸਾਗ ਹੂੰ ਇੰਨਾ ਮਹਿੰਗਾ
ਕਿਤੇ ਪਿੰਡ 'ਚ ਵੀ ਫ੍ਰੀ ਮਿਲ ਜਾਣਾ ਸੀ।
ਹਨਾ।
ਕੀ ਕਹਿ ਰਹੇ ਹੋ?
ਮੈਂ ਕਿਹਾ ਇੱਥੇ ਆਪਣੇ ਆਰਸੀ ਦੇ ਮੂਹਰੇ ਬਹਿ ਕੇ ਇਹ ਲੁੱਟਦੇ ਆ,
ਇਹਨਾਂ ਨੂੰ ਪਤਾ ਵੀ ਸਾਰੇ ਤਨਖਾਹ ਵਾਲੇ ਬੰਦੇ ਆ, ਕਿਸੇ ਨੇ ਪੁੱਛਣਾ ਨਹੀਂ ਕਰਨਾ ਨਹੀਂ ਹੈਗਾ।
ਮਰਜ਼ੀ ਵਾਲਾ ਰੇਟ ਦਿੰਦੇ ਆ।
ਹਾਂ
ਆ ਸਾਗ ਸੂਗ ਤੇ ਪਿੰਡਾਂ 'ਚ ਇੱਕ ਆਮ ਆ ਵੀ ਜਿਹੜਾ ਮਰਜ਼ੀ ਤੋੜ ਕੇ ਲੈ ਜਾਓ ਜੀ। ਸਾਗ ਆਪਣਾ ਅੱਧਾ ਸਮਾਰਿਆ ਗਿਆ, ਅੱਧਾ ਕੁ ਰਹਿ ਗਿਆ। ਹੁਣ ਸਾਗ ਵਾਸਤੇ ਲੱਕੜਾਂ ਪਾੜਨ ਲੱਗ ਗਏ ਤੇ ਲੱਕੜੇ ਪਈ ਸੀ ਇੱਕ ਨਾਲ ਵਾਲੇ ਗੁਆਂਢੀਆਂ ਦੇ, ਤੇ ਇਹ ਪਾੜ ਕੇ ਚੱਲ ਜਿੰਨਾ ਕੁ ਸਿਉਂਕ ਲੱਗੀ ਪਈ ਆ, ਸਾਗ ਤਾਂ ਬਣ ਹੀ ਜਾਊ ਇਹਦੇ ਨਾਲ।
ਚਲੋ, ਕਿੰਨਾ ਕਰੇਗਾ ਕੰਮ ਹੁਣ?
ਬਸ ਇਕੱਲੀ ਪਾਲਕ ਰਹਿ ਗਈ, ਮੇਥੀ ਰਹਿ ਗਈ, ਬਾਕੀ ਸਾਰਾ ਹੋ ਗਿਆ।
10 ਮਿੰਟ ਲੱਗਣਗੇ।
ਕੱਢਣ ਲੱਗੂ ਬਸ ਆ ਫਿਰ ਮੇਥੀ ਨਾਲ ਦੀ ਨਾਲ ਹੋ।
ਧੋ ਕੇ ਰੱਖਾਂਗੇ ਪਹਿਲਾਂ, ਹੁਣ ਫਿਰ ਰੋਟੀ ਰੂਟੀ ਖਾ ਲਾਂਗੇ ਦੁਪਹਿਰ ਦੀ, ਬੱਚੇ ਵੀ ਆ ਗਏ, ਰੋਟੀ ਖਾ ਕੇ ਫਿਰ ਲੱਗਾਂਗੇ।
ਮੇਰੀ ਸਲਾਦ ਕਰਤਾ ਨੇ ਡਿਊਟੀ ਲਾਤੀ ਤੇ ਉਹ ਰੋਟੀ ਬਣਾਈ ਜਾਂਦੀ ਆ ਬਲਜਿੰਦਰ। ਬਾਕੀ ਰੋਟੀ ਮੇਰੀ ਆ ਗਈ, ਰੋਟੀ ਖਾਂਦੇ ਆ ਬਸ ਹੁਣ। ਸਾਰੇ ਇਕੱਠੇ ਹੀ ਖਾ ਲੈਂਦੇ, ਹੁਣ ਕਿੰਨਾ ਟਾਈਮ ਲੱਗੂ?
ਨਾਲ ਦੀ ਨਾਲ ਹੀ ਖਾ ਲਓਗੇ ਸਾਗ ਬਣਾਉਣਾ।
ਲਓ ਜੀ, ਸਾਗ ਚੀਰਨਾ ਸ਼ੁਰੂ ਹੋ ਗਿਆ ਹੁਣ।
ਅੱਛਾ, ਚਲੋ ਠੀਕ ਆ, ਵਧੀਆ ਗੱਲ ਆ।
ਜਾ ਰਹੇ ਨੇ ਹੁਣ ਚੁੱਲ੍ਹੇ 'ਚ।
ਚੁੱਲ੍ਹੇ 'ਚ
ਚੁੱਲ੍ਹਾ।
ਬਲ ਗਈ ਬਸ।
ਹਾਂ, ਦੇਖੀ।
ਓਏ ਬਾਹਰ ਲੈ ਕੇ ਜਾ ਇਹਨੂੰ, ਚੱਲ।
ਜੀ। ਮੈਂ ਦੇਖਿਆ ਨਹੀਂ, ਅੱਗੇ ਸਿੱਟਦੀ ਸੀ।
ਦੇਖਣਾ ਹੀ ਨਹੀਂ ਤੈਂ।
ਮੰਮਾ ਉਰੇ ਆ ਦੇਖੋ ਕੀ ਕਰ ਰਹੇ ਨੇਗੇ। ਕੀ ਕਰ ਰਹੇ ਮੰਮਾ?
ਮੈਂ ਸਾਗ ਨੂੰ ਚੀਰ ਰਹੀ ਹਾਂ।
ਸਾਗ ਚੀਰਦੇ ਆ ਉਹਨਾਂ, ਹੋਰ ਕੀ ਕਰਦੇ ਆ। ਬਾਹਰ ਲੈ ਕੇ ਜਾ, ਬਾਹਰ ਗੇਟ ਤੋਂ ਬਾਹਰ ਚਲਾ ਜਾ ਲੈ ਕੇ।
ਟਾਈਮ 3, 3:15 ਹੋ ਗਿਆ ਟਾਈਮ।
ਹਾਂਜੀ,
ਕਦੋਂ ਸਾਗ ਬਣਨਾ?
4 ਕੁ ਵਜੇ ਬਣੂਗਾ।
ਹੋਰ ਨਹੀਂ, 3:30 ਬਣ ਜੂ ਤੇਰੀਆਂ ਗੱਲਾਂ ਨਾਲ ਤਾਂ
6 ਕੁ ਵਜੇ।
2, 2.5, 3 ਘੰਟੇ ਲੱਗਣੇ ਆ।
ਲਓ ਜੀ, ਅੱਗ ਬਲ ਗਈ ਚੁੱਲ੍ਹੇ ਹੇਠਾਂ ਤੇ ਥੋੜਾ ਜਿਹਾ ਪਾਣੀ ਪਾ ਕੇ ਰੱਖਤਾ ਪਤੀਲਾ ਉੱਤੇ।
ਕੀ ਕੰਮ ਹੈਗਾ ਤੂੰ? ਮੋਟਮ ਕਹਿ ਦਾ ਮਾਮਾ ਓਏ।
ਬਸ ਇੱਧਰ ਸਾਗ ਚੀਰਿਆ ਜਾ ਰਿਹਾ।
ਗੇਟ ਬੰਦ ਕਰ ਜੀ।
ਤੇ ਪਾ ਦੋ ਸਾਗ ਥੋੜਾ ਜਿਹਾ ਹੁਣ ਚ ਹੈਂ।
ਮੈਂ ਤੁਸੀਂ ਪਾਉਂਗੇ, ਮੈਨੂੰ ਉੱਠਣਾ ਪਊਗਾ, ਮੈਂ ਤਾਂ ਸਾਗ ਨਾ ਉਹ ਹੋਇਆ ਪਿਆ।
ਅੱਛਾ, ਹੱਥ ਧੋ ਕੇ ਆਉਣੇ ਪੈਣੇ ਮੈਨੂੰ ਵੀ ਪਹਿਲਾਂ।
ਤੁਸੀਂ ਧੋ ਕੇ ਆਓ ਹੱਥ।
ਹੱਥ ਧੋ ਕੇ ਪਾਣੀ ਗਰਮ ਹੋ ਰਿਹਾ ਥੋੜਾ ਜਿਹਾ, ਹਲੇ ਪਾਣੀ ਹਲੇ ਗਰਮ ਨਹੀਂ ਹੋਇਆ ਹੋਣਾ, ਹੁਣੀ ਤਾਂ ਅੱਗ ਬਲੀ ਹਲੇ।
ਉਧਰ ਆ ਦੇ ਮੰਜੇ ਤੇ, ਮੰਜੇ ਤੇ ਰੱਖ ਦੇ, ਬੜਾ ਤੇ ਤੂੰ ਖਾ ਲੈ ਉੱਥੇ ਮੰਜੇ ਤੇ ਬਹਿ ਕੇ ਖਾ।
ਪਾਣੀ ਹੋ ਗਿਆ ਗਰਮ। ਥੋੜਾ ਹੀ ਪਾਇਆ ਸੀ ਗਲਾਸ, ਦੋ ਗਲਾਸ ਬਹੁਤ ਆ
ਬਹੁਤ ਆ ਸਾਗ ਚ ਪਾਣੀ ਨਿਕਲਿਆ,
ਹੈ।
ਸਾਗ ਦਾ ਵੀ ਪਾਣੀ ਆ ਜਾਣਾ ਸਾਗ ਦਾ ਵੀ।
ਆਹ ਸਾਗ 'ਚ ਹੀ ਆ ਜਾਣਾ ਪਾਣੀ ਤਾਂ, ਇਹ 'ਚ ਵੀ ਬਥੇਰਾ ਪਾਣੀ ਹੁੰਦਾ, ਪਾਣੀ ਹੁੰਦਾ ਤਕਰੀਬਨ ਸਾਰਾ ਇਹ। ਹੁਣ ਕੀ ਰਹਿ ਗਿਆ? ਬਾਥੂ ਰਹਿ ਗਿਆ ਚੀਰਨਾ।
ਮੇਥੀ ਤੇ ਉਹ
ਬਾਥੂ ਇਹਦਾ ਫਿਰ ਚਾਕੂ ਨਾਲ ਚੀਰਨਾ ਹੁਣ,
ਮੇਰੇ ਚਾਕੂ ਨੇ ਚੀਰ ਦੇਣਾ, ਇਹ
ਵਿੱਚ ਹੀ ਲਾ ਦੇਣਾ ਸੀ ਮਾੜਾ ਮੋਟਾ ਰੋਗ ਕਿ ਨਹੀਂ ਲੱਗਣਾ ਸੀ।
ਨਿਕਲਦਾ ਨਹੀਂ ਮਿੱਠੀ, ਇਹ ਖਰਾਬ ਹੁੰਦਾ।
ਚਲੋ
ਸਾਗ ਬਹੁਤ ਟਾਈਮ ਬਾਅਦ ਬਣਾਇਆ ਹਨਾ ਆਪਾਂ, ਬਾਹਲੇ ਟਾਈਮ ਬਾਅਦ ਬਣਾਇਆ ਐਤਕੀ ਤਾਂ।
ਹੈਂ, ਇੱਕ ਹੀ ਤਾਂ ਹਾਂ ਮੈਨੂੰ ਲੱਗਦਾ ਮਹੀਨਾ ਸਾਰਾ ਹੀ ਹੋ ਗਿਆ ਹੁਣ ਤਾਂ। ਹਾਂ, ਪਰ ਉੱਥੇ ਬਣ ਕੇ ਆ ਗਿਆ ਨਾ ਦੋ ਵਾਰੀ।
ਹਾਂ ਬਸ ਹੁਣ ਆਪਾਂ ਤਾਂ ਅੱਗੇ ਵਧੀਆ ਬਣਾ ਲੈਂਦੇ ਸੀ।
ਆਪਾਂ ਨਹੀਂ ਬਣਾਇਆ, ਆਪਾਂ ਤਾਂ ਲੱਗੇ ਤਾਂ ਹਰੇਕ ਹਫ਼ਤੇ ਬਣਾ ਲੈਂਦੇ ਸੀ ਆਪਾਂ ਸਾਗ। ਹੈਂ
ਉਹ ਇੱਕ ਬੰਬੇ ਵਾਲੇ ਆਏ ਸੀ ਨਾ, ਤੇ ਘੁੰਮਦੇ ਘੁੰਮਦੇ ਰਹੇ, ਟਾਈਮ ਨਹੀਂ ਲੱਗਿਆ।
ਹਾਂ, ਉਦੋਂ ਟਾਈਮ ਨੀ ਲੱਗਿਆ ਆਪਾਂ ਨੂੰ ਬਣਾਉਣ ਦਾ ਹਨਾ।
ਹੁਣ ਸਾਗ 'ਚ ਪਾਵਾਂਗੇ ਅਦਰਕ, ਲਸਣ ਤੇ ਹਰੀਆਂ ਮਿਰਚਾਂ। ਆ ਮਸ਼ੀਨ ਰਾਹੀਂ ਕੱਢ ਲੈਣੀਆਂ ਨੇ, ਬਰੀਕ ਕਰ ਲੈਣੀਆਂ ਨੇ।
ਆ ਮੂਲੀ ਕਾਹਤੋਂ ਪਾਈ ਸੀ ਪਹਿਲੀ ਵਾਰੀ ਅੱਜ?
ਅੱਜ ਪਹਿਲੀ ਵਾਰੀ ਪਾ ਕੇ ਦੇਖੀਏ, ਕਹਿੰਦੇ ਦਿਲ ਨਹੀਂ ਮੱਚਦਾ ਇਹਦੇ ਨਾਲ, ਕਰਕੇ ਦੇਖਦੇ ਆ ਜਮਾ ਕੇ।
ਵਿੱਚ ਮੂਲੀ ਪਾਈ ਆ ਅੱਧੀ। ਆਹ ਦੇਖੋ।
ਜਿਹੜਾ ਤੇਜ਼ਾਬ ਜਿਹਾ ਬਣਦਾ ਤੇ ਦਿਲ ਮੱਚਣ ਲੱਗ ਜਾਂਦਾ, ਉਹ ਨਹੀਂ ਮੱਚਦਾ।
ਹਾਂ,
ਅੱਧੀ ਮੂਲੀ ਪਾ ਦੇਵੇ ਵਿੱਚ ਤੇ ਨਾਲੇ ਥੋੜਾ ਜਿਹਾ ਹਲਦੀ ਪਾ ਦੇਵੇ, ਅੱਧਾ ਕੁ ਚਮਚਾ।
ਫਿਰ ਜਲਨ ਨਹੀਂ ਹੁੰਦੀ ਛਾਤੀ ਜਿਹੜੀ ਹੁੰਦੀ ਹੈ।
ਹਾਂਜੀ, ਹੁਣ ਸਾਗ 'ਚ ਪਾਤਾ ਅਸੀਂ ਧਨੀਆ, ਧਨੀਆ ਪਾਇਆ ਸਾਗ 'ਚ। ਹੁਣ ਸਾਗ 'ਚ ਸਾਰਾ ਸਮਾਨ ਤਾਂ ਪੈ ਚੁੱਕਿਆ, ਇਕੱਲੀ ਹਲਦੀ ਰਹਿ ਗਈ ਥੋੜੀ ਜਿਹੀ, ਉਹ ਪਾਉਣੀ ਆ। ਫਿਰ ਆਪਣਾ ਸਾਗ ਬਣਨ ਵਾਸਤੇ ਰੈਡੀ ਹੋ ਜਾਊਗਾ। ਤੇ ਫਿਰ ਆਪਾਂ 2-2.5 ਘੰਟਿਆਂ ਨੂੰ ਪਾਵਾਂਗੇ ਆਲਣ। ਜਦੋਂ ਸਾਗ ਬਣ ਗਿਆ, ਸਰਦਾਰ ਸਾਹਿਬ ਦੀ ਡਿਊਟੀ ਲਾਤੀ ਅੱਗ ਦੇ ਉੱਤੇ, ਇਹਨਾਂ ਨੂੰ ਕੁਆਸੀ ਡਾਤੀ ਮੂਹਰੇ ਚੁੱਲ੍ਹੇ ਦੇ ਵੀ ਅੱਗ ਡਾਈ ਚੱਲਿਓ ਤੇ ਸਾਗ ਹਿਲਾਈ ਚੱਲਿਓ, ਕਿਉਂਕਿ ਮੇਰੇ ਭਾਂਡੇ ਪਏ ਆ ਦੁਪਹਿਰ ਵਾਲੇ, ਚਾਹ ਚੂ ਬਣਾਉਣੀ ਆ ਫਿਰ ਮੈਂ, ਤੇ ਬਾਕੀ ਆਹ ਭਾਂਡੇ ਭੁੰਡੇ ਚ ਮਾਂਜਣੇ ਆ ਸਾਗ ਵਾਲੇ, ਇਹ ਬਹਿਣਗੇ ਉਹਨਾਂ ਟਾਈਮ।
ਹਾਂਜੀ, ਚਾਹ ਬਣ ਕੇ ਆ ਗਈ ਤੇ ਨਾਲ ਖਾਵਾਂਗੇ ਗਜਰੇਲਾ।
ਮੈਂ ਕਰਨੀ ਦੇਖਣ ਦਊਂਗੀ।
ਬਾਕੀ ਤੜਕਾ ਕੱਟਣ ਦੀ ਤਿਆਰੀ ਹੋ ਰਹੀ ਹੈ ਪੂਰੀ।
ਡਾਈਟਿੰਗ ਤੇ ਆ ਇਹ, ਗਜਰੇਲਾ ਖਾ ਰਹੇ, ਡਾਈਟਿੰਗ ਤੇ ਆ ਇਹ।
ਉਹ ਡਾਈਟਿੰਗ ਤੇ ਨਹੀਂ ਹੈਗੇ, ਪਤਾ ਕੀ ਆ, ਹੁਣ ਜੇ ਕੁਝ ਖਾਵਾਂਗੇ ਨਹੀਂ ਫਿਰ ਤਾਂ ਜਮਾਂ ਹੀ ਜਾਵਾਂਗੇ।
ਹਾਂ, ਇਹ ਤਾਂ ਨਹੀਂ ਮਿਠਾਈ।
ਵੀ ਐਂ ਵੀ ਉਹੀ ਸੈਰ ਐਕਸਰਸਾਈਜ਼ ਕਰੋ, ਖੁਰਾਕ ਆਪਦੀ ਸਹੀ ਰੱਖੋ।
ਐਕਸਰਸਾਈਜ਼ ਇਹ ਬਹੁਤ ਕਰਦੇ ਨੇ। ਸਵੇਰੇ ਅਸੀਂ 5 ਵਜੇ ਉੱਠ ਖੜਦੇ ਆ ਸੈਰ ਕਰਨ ਵਾਸਤੇ, ਤੇ ਸੈਰ ਕਰਨ ਜਾਂਦੇ ਆ, ਮਤਲਬ 4:45 ਉੱਠ ਖੜਦੇ ਆ, ਫਿਰ ਸੈਰ ਕਰਨ ਜਾਂਦੇ ਆ 5 ਵਜੇ, 6 ਵਜੇ ਅਸੀਂ ਘਰੇ ਆ ਜਾਂਦੇ ਆ।
ਕੱਲ
ਆਉਣ ਸਾਰ ਮੈਂ ਤਾਂ ਆਪਦੀ ਕਰ ਲੈਂਦੀ ਐਕਸਰਸਾਈਜ਼, ਇਹ ਆਉਣ ਸਾਰ ਚੱਕਦੇ ਆ ਰਜਾਈ, ਦੂਸਰੇ ਕਮਰੇ ਜਾ ਕੇ ਆਰਾਮ ਨਾਲ ਗੜਰ ਗੜਰ ਘਰਾਰੇ ਮਾਰ ਕੇ 8 ਵਜੇ ਤੱਕ ਪੈਂਦੇ ਆ, 7:30 7:45 ਤੱਕ।
ਡੇਢ ਘੰਟਾ ਸੌਂਦਾ ਫਿਰ ਆ ਕੇ, ਜਾਂ ਹੁਣ ਟਾਈਮ ਕੰਮ ਹੋ ਗਿਆ, ਹੁਣ ਵਾਰੀ ਵਾਰੀ ਇੱਥੇ ਜਾ ਕੇ ਵੀ ਕੀ ਕਰਨਾ।
ਐਕਸਰਸਾਈਜ਼ ਕਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ। ਉਦੋਂ
ਐਕਸਰਸਾਈਜ਼ ਸ਼ਾਮ ਨੂੰ ਰੱਸੀ ਟੱਪਣੀ ਸ਼ੁਰੂ ਕਰਤੀ ਮੈਂ।
ਟੱਪੀ ਹੋਈ ਨਹੀਂ, ਕਿੰਨੇ ਟੱਪੀ ਆ,
ਕੱਲ ਟੱਪੀ ਸੀਗੀ, ਉਹ ਰੱਸੀ ਆਕੜ ਗਈ ਬਾਹਰ ਪਈ ਪਈ, ਦੂਜੀ ਅੰਦਰੋਂ ਕੱਢੂੰਗਾ ਨਵੀਂ ਜਿਹੜੀ ਆ।
ਬਹਾਨੇ ਇੰਨੇ ਲਾਉਂਦਾ ਨਾ ਬੰਦਾ ਇਹ।
ਬਾਕੀ ਆ ਗਜਰੇਲਾ ਆ ਗਿਆ, ਥੋੜਾ ਜਿਹਾ ਹੀ ਖਾਣਾ ਮੈਂ, ਬਾਹਲਾ ਨਹੀਂ ਹੈਗਾ।
ਸਾਰੇ ਖਾਣਾ ਇਹਨਾਂ ਨੇ।
ਹਾਂ, ਤੇ ਆ ਜਵਾਕ ਲਾਤੇ ਪੜਨ ਹੁਣ, ਅੱਧਾ ਅੱਧਾ ਘੰਟਾ ਤੁਹਾਡੇ ਕੋਲੇ, ਠੀਕ ਹੈ।
ਚਾਹ ਬਣ ਕੇ ਸਾਡੀ ਆ ਗਈ, ਦੇਖੋ
ਇੱਕ ਇੱਧਰ ਲੱਗ ਗਿਆ ਪੜਨ, ਚਾਹ ਆ ਗਈ ਬਣ ਕੇ, ਪੀਨੇ ਆ। ਉਹੀ ਗਰੀਬਾਂ ਵਾਲਾ ਕੰਮ, ਮੈਨੂੰ ਸਟੀਲ ਦਾ ਗਲਾਸ ਆ, ਕੱਚ ਦਾ ਗਲਾਸ ਆ।
ਤੁਲਸੀ ਪਾਈ ਆ ਚਾਹ, ਸਾਡੇ ਤੁਲਸੀ ਪਾਈ ਆ ਅੱਜ। ਰੋਜ਼ ਤਾਂ ਤੁਲਸੀ ਪਾਉਂਦੇ ਹੁੰਦੇ ਆ। ਤੁਲਸੀ ਵਾਲੀ ਚਾਹ ਬਹੁਤ ਟੇਸਟੀ ਬਣਦੀ ਆ, ਆਪਣੇ ਗਲੇ ਜ਼ੁਕਾਮ ਵਾਸਤੇ ਵੀ ਵਧੀਆ ਹੁੰਦੀ ਆ। ਨਿਆਣੇ ਮੇਰੇ ਮੂੰਹ ਕਿੰਨੇ ਝਾਕ ਰਹੇ ਆ ਤੁਲਸੀ ਦੇ ਨਾਂ ਲਏ ਤੇ।
ਹੋਰ ਇਹਨਾਂ ਨੂੰ ਤਾਂ ਬਸ ਗੱਲਾਂ ਸੁਣਨ ਨੂੰ ਚਾਹੀਦੀਆਂ ਨੇ ਵੀ ਪੜਨ ਨੂੰ ਕਹੋ ਨਾ
ਦੂਜੇ ਸਾਰੇ ਨੇ।
ਨਾ ਨਾ ਪੜ੍ਹਾਈ ਨਾ ਹੋਵੇ ਇਹਨਾਂ ਨੂੰ,
ਸਾਨੂੰ। ਹਾਂ
ਜਾਂ ਖੇਡਣਾ ਹੋਵੇ, ਜਾਂ ਟੀਵੀ ਦਾ ਰਿਮੋਟ ਹੋਵੇ ਇਹਨਾਂ ਕੋਲੇ, ਜਾਂ ਗੱਲਾਂ ਹੋਣ ਇਹਨਾਂ ਕੋਲੇ।
ਬਸ
ਪੜ੍ਹਾਈ ਨਹੀਂ ਚਾਹੀਦੀ ਇਹਨਾਂ ਨੂੰ, ਪੜ੍ਹਾਈ ਸਾਨੂੰ ਚਾਹੀਦੀ ਆ
ਤਾਂ ਹੀ ਮੈਂ ਵਧੀਆ ਤੇ ਐਸਐਸਟੀ ਤੋਂ ਵਧੀਆ ਹੈ।
ਇਹਨਾਂ ਤੋਂ ਹਨਾ, ਇਹਨਾਂ ਤੋਂ ਪੜ੍ਹਾਈ ਸਾਨੂੰ ਚਾਹੀਦੀ ਹੈਗੀ।
ਇਹਨਾਂ ਤੋਂ। ਫੀਸਾਂ ਭਰਦੇ ਇੰਨੀਆਂ ਇੰਨੀਆਂ ਫੀਸਾਂ ਹੀ ਬਹੁਤ ਨੇ।
ਆ ਦੰਦ ਖਰਚੀ ਜਾਂਦਾ ਬੈਠਾ, ਪੜ੍ਹ ਲਾ।
ਪ੍ਰਾਈਵੇਟ ਸਕੂਲਾਂ ਦੀ ਫੀਸਾਂ ਕਿੰਨੀਆਂ ਨੇ,
ਇੱਕ ਆ ਬੈਠਾ ਇੱਧਰ ਤੇ ਪੂਰਾ ਟੈਸਟ ਹੀ ਦੇਖੀ ਜਾਂਦਾ ਕੱਢ ਕੱਢ ਕੇ। ਹੁਣ
ਟਾਈਮ ਪਾਸ ਕਰ ਰਿਹਾ।
ਲੈ ਹੋਣ ਵਾਲਾ ਮੇਰੇ ਤਾਂ।
ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਲੱਖ ਲੱਖ ਚਲਾ ਜਾਂਦਾ ਦੋ ਜਵਾਕਾਂ ਦੇ ਘੱਟੋ ਘੱਟ, ਮਾੜੇ ਤੋਂ ਮਾੜੇ ਸਕੂਲ 'ਚ ਵੀ ਲੱਖ ਰੁਪਈਆ ਲੱਗ ਜਾਂਦਾ।
ਤਾਂ ਹੀ ਤਾਂ ਕਹਿੰਦੀ ਵੀ ਸਕੂਲਾਂ ਦੀ ਫੀਸਾਂ ਕਿੰਨੀਆਂ ਨੇ। ਹੁਣ ਇਹਨਾਂ ਦੀ ਦੋਨਾਂ ਜਣਿਆਂ ਦੀ 3 ਮਹੀਨਿਆਂ ਦੀ ਹੈਗੀ ਆ 21,000 ਦੋਨਾਂ ਦੀ,
21 ਕਿਉਂ ਆ, ਵੱਧਦਾ ਹੁਣ 25,000 ਸਮਥਿੰਗ ਆ।
25,000 ਦਾ, 25,500 ਆ ਉਹਨਾਂ ਦਾ ਦੋਨਾਂ ਦੀ। ਇਹਨਾਂ ਦੀ ਮਹੀਨੇ ਦੀ ਫੀਸ 3 ਮਹੀਨਿਆਂ ਦੀ ਫੀਸ 25,500 ਆ, 3 ਮਹੀਨਿਆਂ ਦੀ ਦੋਨਾਂ ਦੀ।
ਵੀ ਲੱਖ ਰੁਪਈਆ ਤਾਂ ਸਿੱਧਾ ਹੀ ਆ, ਬਾਕੀ ਜਿਹੜੇ ਹੋਰ ਸ਼ੁਰੂ ਸ਼ੁਰੂ 'ਚ ਉਹ ਖਰਚੇ ਕੱਢਦੇ ਹੁੰਦੇ ਨੇ ਉਹ ਅੱਡ ਹੁੰਦੇ ਨੇਗੇ, ਫਿਰ ਕਾਪੀਆਂ ਕਿਤਾਬਾਂ ਵਰਦੀਆਂ,
ਬਾਕੀ ਹੋਰ ਖਰਚੇ ਸਾਨੂੰ ਆ ਜਾਂਦੇ ਨੇ, ਜਿਵੇਂ ਵੀ ਆਹ ਇਹਨਾਂ ਨੂੰ ਕੋਈ ਸ਼ੋਅ ਕਰਨਾ, ਇਹਨਾਂ ਨੂੰ ਆਹ ਕੱਪੜੇ ਲੈ ਦਿਓ, ਇਹਨਾਂ ਨੂੰ ਬੂਟ ਲੈ ਦਿਓ, ਇਹਨਾਂ ਨੂੰ ਆਹ ਲੈ ਦਿਓ।
ਐਕਟੀਵਿਟੀਆਂ।
ਐਕਟੀਵਿਟੀ ਕਰਾਉਂਦੇ ਜਦੋਂ, ਤੇ ਜਿਵੇਂ ਵੈਰਾਈਟੀ ਸ਼ੋਅ ਸੀ, 4-400 ਰੁਪਏ ਲੈ ਲੈਂਦੇ, ਇਹਨਾਂ ਨੂੰ ਮੂਵੀ ਦਿਖਾ ਕੇ ਲੈ ਕੇ ਉਹਨਾਂ ਨੇ ਪੈਸੇ ਲੈ ਲਏ। ਤੇ ਇਹ ਖੜੇ ਖਰਚੇ ਆ, ਜਵਾਕ ਉਹਨਾਂ ਪੜ੍ਹਦੇ ਨਹੀਂ ਹੈਗੇ ਜਿੰਨੇ ਖਰਚੇ ਆ।
ਕਿੰਨਾ ਕੁ
ਕਰਾਈ ਕਰਦਾ ਹੁੰਦਾ।
ਉਹ ਦੂਸਰਾ
ਟਾਈਮ ਲੱਗੂਗਾ ਹਲੇ?
ਹਜੇ ਟਾਈਮ ਲੱਗੂਗਾ
ਕੈਮਰਾ ਸੀਗਾ ਉਧਰ ਨੂੰ ਖੜ ਕੇ ਕਹਿੰਦਾ
ਨਹੀਂ ਫਿਰ ਬਾਅਦ ਚ ਕੀ ਘੋਟਾਂਗੇ ਆਲਣ ਪਾ ਕੇ ਆਪਾਂ ਨੂੰ?
ਤੇ ਵਧੀਆ ਬਣ ਜੂ ਨਾ, ਮੱਖਣ ਮਲਾਈ ਬਣ ਜੂ।
ਯਾਰ ਔਖਾ ਸੇਕ ਸੇਕ ਥੱਲੇ ਘਟਣਾ ਔਖਾ,
ਓਏ ਹਟ ਜਾ, ਮੱਖਣ ਮਲਾਈ ਬਣ ਜੂ ਨਾਲ ਦੀ ਨਾਲ ਘੋਲਿਆ ਹੋਇਆ,
ਮੈਂ ਕਹਿੰਦਾ
ਕੋਈ ਨਹੀਂ, ਫਿਰ ਕੀ ਆ ਲੈ।
ਫੇਰ ਹੀ ਘੁਲੂਗਾ ਇਹ। ਜੇ ਆਪਾਂ ਨਾਲ ਦੀ ਨਾਲ ਘੋਲਾਂਗੇ ਤਾਂ ਪੂਰੇ ਵਧੀਆ ਬਣ ਜਾਣੇ ਨੇ। ਸ਼ਾਬਾਸ਼, ਲੱਗੇ ਰਹੋ। ਸਾਗ ਬਹੁਤ ਸੋਹਣਾ ਘੋਟਦੇ ਆ।
ਆਇਆ
ਜੇ ਕਿਸੇ ਨੇ ਬੁੱਕ ਕਰਨਾ ਹੋਵੇ ਇਹਨਾਂ ਨੂੰ ਕਰ ਸਕਦੇ ਹੋ ਸਾਗ ਘੋਟਣ ਵਾਸਤੇ।
ਸੇਕ ਆਉਂਦਾ। ਲੈ ਪਾਓ ਸਮਾਨ,
ਹਾਂਜੀ, ਹੁਣ ਸਾਡਾ ਸਾਗ ਬਣ ਗਿਆ, ਅਸੀਂ ਲੱਗੇ ਹਾਂ ਆਲਣ ਪਾਉਣ। ਤੇ ਅੱਗੇ ਤਾਂ ਆਪਾਂ ਪਾਉਣਾ ਗ੍ਰਾਈਂਡਰ ਦੇ ਨਾਲ ਆਲਣ, ਪਰ ਅੱਜ ਅਸੀਂ ਗ੍ਰਾਈਂਡਰ ਦੇ ਨਾਲ ਨਹੀਂ ਪਾਵਾਂਗੇ ਕਿ ਸਾਡਾ ਸਾਗ ਉੱਪਰ ਹੀ ਇੰਨਾ ਸੋਹਣਾ ਘੁਲ ਗਿਆ ਤੇ ਹੁਣ ਪੂਰਾ ਸੋਹਣਾ ਘੁਲ ਗਿਆ।
ਵਧੀਆ ਘੁਲਿਆ ਪਿਆ ਸਾਰਾ।
ਹੁਣ ਆਲਣ ਪਾਵਾਂਗੇ ਤੇ ਇਹ ਘੋਟਣਗੇ।
ਪਾਓ ਆਲਣ ਪਾਓ। ਆ ਚੱਪਲਾਂ ਲੱਗੀਆਂ ਜਾਂਦੀਆਂ ਨੇ, ਕੁਛ ਹੁੰਦਾ ਨਾ
ਜਲਦੀ ਕਰੋ, ਇਕੱਠਾ ਨਾ ਬਣ ਜਾਣਾ।
ਪਾਓ। ਇਹ ਤਾਂ ਪੂਰਾ ਵਧੀਆ ਘਟ ਗਿਆ ਹੈ ਸਾਗ ਦੇ ਹਲੋ।
ਹੂੰ ਸਰ ਰੱਖਾ ਉਹਦੇ ਨਾਲ ਉੱਤੇ।
ਲੈ
ਦੇਖੋ ਜੀ, ਸਾਗ ਚੱਲਣ ਇਹਨਾਂ ਨੇ ਪਾਤਾ। ਕਹਿੰਦੇ ਹੁੰਦੇ ਨੇ ਸਾਗ ਨੂੰ ਸਮਾਰਿਆ ਅਸੀਂ, ਸਾਗ ਨੂੰ ਧੋਤਾ ਅਸੀਂ, ਸਾਗ ਨੂੰ ਚੀਰਿਆ ਅਸੀਂ, ਅਦਰਕ ਲਸਣ ਮਿਰਚਾਂ ਗ੍ਰਾਈਂਡ ਕਰਕੇ ਅਸੀਂ ਪਾਈਆਂ, ਅੱਗ ਇਹਨਾਂ ਨੇ ਡਾਈ ਤੇ ਘੋਟਿਆ ਤੇ ਸਾਰਾ ਕ੍ਰੈਡਿਟ ਆਪ ਲੈ ਲਿਆ ਸਾਗ ਦਾ, ਵੀ ਸਾਗ ਮੈਂ ਵਧੀਆ ਬਣਾਇਆ ਹੈ।
ਹਾਂ, ਜੇ ਘੋਟਿਆ ਨਾ ਵਧੀਆ ਜਾਵੇ ਫੇਰ ਨਹੀਂ, ਜੇ ਘੋਟਿਆ ਨਾ ਜਾਵੇ ਵਧੀਆ, ਇਹ ਦੱਸੋ ਪਹਿਲਾਂ ਮੈਨੂੰ। ਜੇ ਵਧੀਆ ਨਾ ਘੋਟਿਆ ਜਾਵੇ, ਜੋ ਮਰਜ਼ੀ ਪਾ ਲਓ ਵਿੱਚ, ਸਵਾਦ ਲੱਗ
ਅੱਛਾ, ਜੇ ਨਹੀਂ ਮਿਹਨਤ ਨਾ ਕਰੀਏ ਫਿਰ ਸਾਗ ਕਿਵੇਂ ਘੋਟੋਗੇ ਤੁਸੀਂ?
ਫੇਰ। ਉਹੀ ਤਾਂ ਮੈਂ ਕਹਿੰਦਾ ਵੀ ਘੋਟੇ ਬਿਨਾਂ ਸਾਗ ਨਹੀਂ ਬਣਦਾ ਵਧੀਆ।
ਆ ਨਾ ਨਾ, ਜੇ ਸਾਗ ਧੋਤਾ, ਉਹਨੂੰ ਸਮਾਰਿਆ, ਉਹਨੂੰ ਚੀਰਿਆ,
ਚਲ ਐਂ ਕਰਿਓ, ਅਗਲੀ ਵਾਰ ਨਾ ਬਿਨਾਂ ਘੋਟੇ ਖਾ ਲਿਓ ਇਹਨੂੰ ਸਾਰਾ ਕੁਝ ਵਧੀਆ ਸਮਾਰ ਕੇ।
ਉਹਨੂੰ ਚੀਰਿਆ ਨਹੀਂ ਨਹੀਂ, ਦੋਨਾਂ ਦੀ ਦੋਨੇ ਠੀਕ ਆ ਆਪਾਂ।
ਹਾਂ, ਐਂ ਕਹੋ ਨਾ।
ਤੁਹਾਡਾ ਵੀ ਯੋਗਦਾਨ ਆ, ਮੇਰਾ ਵੀ ਯੋਗਦਾਨ ਆ।
ਹਾਂ, ਕੌਣ ਆਇਆ ਦੇਖੀ
ਸੁਮਿਤ ਅੰਕਲ।
ਪੁੱਛ ਲੈ ਗੁਆਂਢੀਆਂ ਨੂੰ, ਕਿਉਂ ਗੁਆਂਢੀਆਂ ਨੂੰ ਪੁੱਛਿਆ?
ਕਿੰਨੇ ਕੁ ਰਹਿ ਗਈਆਂ ਰੋਟੀਆਂ?
ਰੋਟੀ ਲੈ ਕੇ ਜਾ, ਰੋਟੀ ਤਾਂ ਸ਼ੁਰੂ ਕੀਤੀ ਆ, ਨਾਲ ਨਾਲ ਫੜਾਤੀ। ਰੋਟੀ ਲੈ ਜਾ। ਅੱਜ ਬਣਾਈਆਂ ਚੁੱਲ੍ਹੇ ਤੇ ਰੋਟੀਆਂ ਮੱਕੀ ਦੀਆਂ ਸੀ। ਸਾਗ ਸਾਡਾ ਗਿਆ ਬਣ, ਸਾਗ ਬਹੁਤ ਵਧੀਆ ਬਣਿਆ।
ਘੋਟਿਆ ਕਿੰਨਾ ਵਧੀਆ ਸਾਗ ਅੱਜ।
ਸਾਗ ਘੋਟ ਕੇ ਸਾਰਾ ਕੁਝ ਪੂਰਾ ਹੋ ਗਿਆ, ਨਾਲੇ ਨੂਣ ਨਾਲੇ ਮਿਰਚ, ਹਨਾ।
ਤੁਸੀਂ ਐਂ ਕਰੋ, ਵਧੀਆ ਨੂਣ ਮਿਰਚ ਸੱਟ ਲਿਓ, ਵਧੀਆ ਸਾਗ ਧੋ ਲਿਓ, ਸਮਾਰ ਲਿਓ, ਛਿੱਲ ਲਿਓ ਤੇ ਘੋਟੇ ਉਹਨਾਂ ਨੂੰ ਐਂ ਖਾ ਲਿਓ।
ਜਿਹੜਾ ਟਾਈਮ ਅਸੀਂ ਸਾਗ ਖਾਣਾ, ਚਾਹੇ 2 ਦਿਨ ਖਾ ਲਈ ਤੇ ਇੱਕ ਦਿਨ ਖਾ ਲਈਏ, ਸਾਨੂੰ ਉਹਨਾਂ ਟਾਈਮ ਇਹਨਾਂ ਨੇ ਇਹ ਗੱਲ ਸੁਣਾਉਣੀ ਆ ਹੁਣ, ਸਾਗ ਘੋਟਿਆ ਕਿਹਨੇ ਆ, ਸਾਗ ਘੋਟਿਆ ਕਿਹਨੇ ਆ।
ਕਮਲਜੀਤ ਸਿੰਘ ਨੇ ਘੋਟਿਆ ਸਾਗ।
ਅੱਗੇ ਵੀ ਸਾਗ ਸਵਾਦ ਹੁੰਦਾ ਆਪਣਾ, ਘੋਟ ਕੇ ਤਾਂ ਮੈਂ ਹੀ ਘੋਟਦੀ ਆ। ਚਲੋ ਮੰਨ ਲਿਆ ਤੁਸੀਂ ਘੋਟਿਆ, ਤੁਹਾਨੂੰ ਹਾਰ ਪਾ ਦਈਏ ਇੱਕ।
ਹਾਂਜੀ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਦੇਸੀ ਘਿਓ ਪਾ ਕੇ, ਅਚਾਰ ਵਗੈਰਾ ਪਿਆ ਸਾਰਾ, ਲਸਣ ਅਦਰਕ ਤੇ ਮਿਰਚਾਂ ਦਾ।
ਉੱਠ ਫੜਾ ਕੇ ਉਹਨੂੰ
ਪਰ ਮੈਂ ਖਾਣਾ ਪਸੰਦ ਨਹੀਂ ਕਰੂੰਗਾ ਇਸ ਟਾਈਮ, ਕਿਉਂਕਿ ਰਾਤ ਦਾ ਟਾਈਮ ਆ, ਫਿਰ ਜਲਨ ਬਹੁਤ
ਮੈਂ ਨਹੀਂ ਦਿੰਦਾ, ਮੈਂ ਨਹੀਂ ਦੇਣੀ।
ਉਹਨੂੰ ਗਿਆ ਮੈਂ ਮੇਰੇ ਵੀ ਕਰਦੇ ਨਾਲ
ਜ਼ਿਆਦਾ ਹੁੰਦੀ ਹੈ ਕਈ ਵਾਰੀ। ਰੋਟੀ ਖਾਣ ਲੱਗਾ, ਚੁੱਲ੍ਹੇ ਤੇ ਰਾੜ ਲਈ ਸੀਗੀ ਰੋਟੀ ਵਧੀਆ। ਰੋਟੀਆਂ ਦੋ ਹੀ ਖਾਣੀਆਂ ਮੈਂ।
ਰੋਟੀ ਰੋਟੀ ਚੁੱਲ੍ਹੇ ਉੱਪਰ ਰੋਟੀ ਰਾੜੀ ਹੋਈ ਕੋਲਿਆਂ ਦੇ ਉੱਤੇ ਤੇ ਬਹੁਤ ਸਵਾਦ ਲੱਗਦੀ ਸੀ। ਬਚਪਨ ਚ ਆਪਾਂ ਖਾਂਦੇ ਹੁੰਦੇ ਸੀਗੇ। ਹੁਣ ਤਾਂ ਖੈਰ ਵੀ ਸਾਰਾ ਕੁਝ ਗੈਸ ਤੇ ਹੋ ਗਿਆ, ਉਹ ਚੀਜ਼ਾਂ ਰਹੀਆਂ ਹੀ ਨਹੀਂ ਹੈਗੀਆਂ। ਪਰ ਜਿਹੜੀ ਚੁੱਲ੍ਹੇ ਤੇ ਰੋਟੀ ਰਾੜ ਕੇ ਖਾਣ ਦਾ ਨਜ਼ਾਰਾ ਵਾ, ਉਹ ਕਿਤੇ ਮਿਲਣਾ ਨਹੀਂ।
ਉਹ ਵੱਖਰਾ ਹੀ ਆ ਨਾ ਯਾਰ,
ਵੱਖਰਾ ਹੀ ਨਜ਼ਾਰਾ। ਅੱਜ ਮਜ਼ਾ ਆ ਗਿਆ, ਪਰ ਮੈਂ ਤਾਂ ਹਜੇ ਖਾਣੀ ਆ, ਜਿਵੇਂ ਇਹ ਦੱਸਦੇ ਨੇ ਸਾਰੇ ਵੀ ਮਜ਼ਾ ਆ ਗਿਆ ਖਾ ਕੇ ਰੋਟੀ।
ਸਾਗ ਬਹੁਤ ਸਵਾਦ ਆ,
ਸਵਾਦ ਬਣਿਆ।
ਬਹੁਤ ਸਵਾਦ ਆ।
ਮਲਾਈ ਵਾਂਗੂ ਪਿਆ, ਘੋਟਿਆ ਪੂਰਾ ਵਧੀਆ ਪਿਆ।
ਨੂਣ ਮਿਰਚ ਉਦੋਂ ਵੀ ਜ਼ਿਆਦਾ ਵਧੀਆ ਆ। ਦੇਖੋ ਰੇ, ਲਾਈਟ ਲਾਈ ਹੋਈ ਆ ਫੋਨ ਦੀ, ਟਾਰਚ ਦੀ।
ਜਦੋਂ ਇਹ ਸਾਗ ਬਣਾਈ ਰੋਟੀ ਫਿਰ ਅਸੀਂ ਮੱਕੀ ਦੇ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਹਾਂ ਉਦੋਂ। ਫੇਰ ਲੱਕੜਾਂ ਕਰਕੇ ਥੋੜਾ ਜਿਹਾ ਹੈਗਾ, ਲੱਕੜਾਂ ਦਾ ਵੈਸੇ ਉੱਥੇ ਸਾਹਮਣੇ ਮਿਲ ਜਾਂਦੀਆਂ ਨੇ, ਲੈਣ ਹੀ ਨਹੀਂ ਗਏ ਹੈਗੇ ਇਹ। ਹੁਣ ਇੱਕ ਦੋ ਲੱਕੜਾਂ ਸੀਗੀਆਂ, ਉਹਦੇ ਨਾਲ ਮਸਾਂ ਟਾਈਮ ਪਾਸ ਹੋ ਰਿਹਾ ਸਾਡਾ।
ਅੱਛਾ, ਇੱਕ ਅਮਰੂਦ ਪੂਰਾ ਮੱਚਿਆ ਹੈ, ਸੁੱਕਾ ਜਾਲ ਤਾਂ ਇੱਕ ਦੋ ਲੱਕੜਾਂ ਹੀ ਦੱਸ ਦਿਓ।
ਹੋਰ ਅੱਛਾ ਜੀ, ਜਿਹੜੇ ਜਿਹੜੇ ਰੋਟੀ ਖਾਣੀ ਆ, ਸਰੋਂ ਦਾ ਸਾਗ ਮੱਕੀ ਦੀ ਰੋਟੀ ਜਿਹਨੇ ਜਿਹਨੇ ਖਾਣੀ ਆ, ਸਾਡੇ ਕੋਲ ਪਹੁੰਚ ਜਿਓ, ਤੁਹਾਨੂੰ ਖਵਾਵਾਂਗੇ ਚੁੱਲ੍ਹੇ ਤੇ ਬਣਾ ਕੇ।
ਇੱਕ ਦਿਨ ਪਹਿਲਾਂ ਦੱਸ ਦਿਓ ਫਿਰ।
ਹਾਂ, ਇੱਕ ਦਿਨ ਪਹਿਲਾਂ ਦੱਸ ਦਿਓ ਵੀ ਰੋਟੀ ਖਾਣ ਆਵਾਂਗੇ ਅਸੀਂ ਮੱਕੀ ਦੀ ਚੁੱਲ੍ਹੇ ਤੇ ਬਣੀ ਹੋਈ ਰਾੜ ਕੇ। ਹੁਣ ਰੋਟੀ ਰਾੜੀ ਤਾਂ ਹੈ ਨਹੀਂ ਆਪਾਂ ਨੇ,
ਰੋਟੀ ਦੇ ਕੋਈ ਨਹੀਂ ਨਹੀਂ,
ਰਾੜ ਲੈਣੀ ਸੀ ਰੋਟੀ,
ਆ ਮਿੰਟ ਚ ਰੜ ਜਾਣੀ ਆ, ਫੜਾ ਹੋਰ
ਰਾੜ ਲਓ।
ਰਾੜ ਦੇ।
ਚਮਟਾ ਲਿਆਉਣਾ ਸੀਗਾ ਅੰਦਰੋਂ।
ਚਿਮਟੇ ਖੁਰਚਣੇ ਨਾਲ ਹੀ ਕਰਦਾ ਉਹ ਆਈ ਦੱਸੇ।
ਲੈ
ਨਹੀਂ ਨਹੀਂ, ਐਂ ਚੱਕੀ ਜਾਣੀ ਆ।
ਮੂਲੀਆਂ ਕੱਟੀਆਂ ਹੀ ਨਹੀਂ।
ਚਲ ਕੋਈ ਨੀ, ਦੁਪਹਿਰੇ ਖਾ ਲਈਆਂ ਸੀ, ਹੁਣ ਵਾਰੀ ਵਾਰੀ ਕੀ ਖਾਈ ਜਾਣੀ ਆ।
ਦੁਪਹਿਰੇ ਤੁਸੀਂ ਖਾਧੀ, ਮੈਂ ਨਹੀਂ ਖਾਧੀ। ਦੁਪਹਿਰੇ ਦੇਖੋ ਜੀ, ਮੈਂ ਦੁਪਹਿਰੇ ਨੂੰ ਰੋਟੀ ਫੜਾਇਆ ਹੀ, ਮੈਂ ਰੋਟੀਆਂ ਬਣਾਉਂਦੀ ਸੀ ਉਦੋਂ, ਕਿਉਂਕਿ ਮੈਨੂੰ ਕਾਹਲੀ ਬਹੁਤ ਸੀ, ਮੈਂ ਸਾਗ ਸੂਗ ਬਣਾਉਣਾ ਸੀਗਾ। ਤੇ ਮੈਂ ਇਹਨਾਂ ਨੂੰ ਇੱਕ ਖੀਰਾ ਫੜਾਈ, ਇੱਕ ਮੂਲੀ ਫੜਾਈ, ਮੈਂ ਕਿਹਾ ਤੁਸੀਂ ਕੱਟ ਦਿਓ ਹੁਣ ਸਲਾਦ। ਇਹਨਾਂ ਨੇ ਕੀ ਕੀਤਾ, ਰੋਟੀ ਬਣਾਉਂਦੇ ਬਣਾਉਂਦੇ ਮੇਰੇ ਸਾਰੇ ਮੂਲੀ ਕੱਟ ਕੇ ਇਕੱਲੇ ਖਾ ਗਏ, ਮੈਨੂੰ ਪੁੱਛਿਆ ਵੀ ਨਹੀਂ। ਮੂਲੀ ਖਾਣੀ ਆ ਹੋ ਗਈ।
ਗੱਲ ਹੋ ਗਈ ਪੂਰੀ? ਇੱਧਰ ਕਰ ਵੀ ਕੈਮਰਾ। ਇਹ ਮੈਨੂੰ ਸਲਾਦ ਕੱਟਣ ਨੂੰ ਦੇ ਗਏ, ਇੱਕ ਖੀਰਾ ਇੱਕ ਮੂਲੀ। ਮੈਂ ਮੂਲੀ ਕੱਟਤੀ ਸਾਰੀ, ਖੀਰਾ ਛਿੱਲ ਕੇ ਅੱਧਾ ਕਟਿੰਗ ਕਰਨ ਲੱਗ ਗਿਆ ਉਹਦੀ, ਕਿਉਂਕਿ ਜਾਂ ਤਾਂ ਇੱਕ ਪਾਸਿਓਂ ਫਿਰ ਨੂਣ ਲਾਉਣਾ ਪੈਂਦਾ ਦੇਸੀ ਖੀਰੇ ਤੇ, ਨਹੀਂ ਕੌੜਾ ਰਹਿ ਜਾਂਦਾ, ਜਾਂ ਫਿਰ ਉਹਨੂੰ ਵਿਚਾਲੇ ਨੂੰ ਤੋੜਨਾ ਪੈਂਦਾ। ਮੈਂ ਵਿਚਾਲੇ ਨੂੰ ਦੋ ਹਿੱਸੇ ਕਰਕੇ ਉਹਦੇ ਤੇ ਇੱਕ ਸਲਾਈਸ ਕਰਨ ਲੱਗ ਗਿਆ ਇੱਕ ਸਾਈਡ ਤੇ, ਔਰ ਦੂਜੀ ਸਾਈਡ ਇਹ ਚੱਕ ਕੇ ਲੈ ਗਏ। ਮੈਨੂੰ ਨਹੀਂ ਪਤਾ ਕਿਉਂ ਲੈ ਗਏ ਚੱਕ ਕੇ, ਨਾ ਮੈਨੂੰ ਕੋਈ ਦੱਸ ਕੇ ਗਿਆ।
ਹਾਂਜੀ ਤੁਸੀਂ, ਹਾਂਜੀ ਮੈਂ ਦੱਸਦੀ ਹਾਂ।
ਇੱਕ ਮਿੰਟ ਇੱਕ ਮਿੰਟ, ਉਹ ਬਾਅਦ ਦੀ ਗੱਲ ਆ।
ਅੱਛਾ,
ਮੈਨੂੰ ਨਹੀਂ ਪਤਾ ਕਿਉਂ ਲੈ ਕੇ ਗਏ। ਮੈਨੂੰ ਲੱਗਿਆ ਕਿ ਆਪਣੇ ਹਿੱਸੇ ਦਾ ਹੀਰਾ ਆਪ, ਹੀਰਾ ਨਹੀਂ ਸੌਰੀ ਖੀਰਾ, ਵੀ ਆਪਣੇ ਹਿੱਸੇ ਦਾ ਖੀਰਾ ਇਹਨਾਂ ਨੇ, ਆਪਣੇ ਹਿੱਸੇ ਦਾ ਖੀਰਾ ਇਹਨਾਂ ਨੇ ਆਪ ਚੀਰਨਾ ਹੋਊਗਾ ਵੀ ਹੋ ਸਕਦਾ ਮੂਲੀ ਉਧਰ ਆਪਦੀ ਇਹਨਾਂ ਨੇ ਕਰ ਲਿਆ ਪ੍ਰਬੰਧ, ਮੈਂ ਹੀ ਕੀਤਾ।
ਹੀਰਾ ਆ ਗਿਆ ਨਾ, ਹੀਰੇ ਤੇ ਆ ਗਈ।
ਉਹ ਆਪਦਾ ਖੀਰਾ ਅੱਧਾ ਖਾ ਗਿਆ ਤੇ ਮੂਲੀ ਖਾ ਗਿਆ ਨਾਲ ਨਾਲ ਮੈਂ ਸਾਰੀ। ਤੇ ਮੈਨੂੰ ਜਾਂਦਾ ਦੱਸ ਕੇ ਜਾਂਦੇ ਵੀ ਮੈਂ ਮੂਲੀ ਇਹ ਚੋਂ ਖਾਣੀ ਹੈਗੀ, ਜਾਂ ਖੀਰਾ ਨਾ ਲੈ ਕੇ ਜਾਂਦੇ ਚੱਕ ਕੇ।
ਹੁਣ ਦੱਸੋ ਵੀ ਕਿਉਂ ਲੈ ਕੇ, ਨਹੀਂ ਦੱਸੋ ਮੈਂ ਕਿਉਂ ਲੈ ਕੇ ਗਈ ਸੀ ਖੀਰਾ? ਖੀਰਾ ਮੈਂ ਤਾਂ ਦੇਖੋ ਅੱਧਾ ਖੀਰਾ ਪਿਆ ਸੀ, ਮੈਂ ਤਾਂ ਜਾ ਕੇ ਲੈ ਗਈ ਸੀਗੀ।
ਮੈਨੂੰ ਕੀ ਪਤਾ, ਉਹ ਮੈਨੂੰ ਨਹੀਂ ਪਤਾ,
ਸਾਡੇ ਮੰਮੀ ਦੇ ਦੰਦ ਹੈ ਨੀ ਗੇ, ਉਹਨੂੰ ਕੱਦੂਕਸ ਕਰਕੇ ਦੇਣਾ ਸੀਗਾ ਤੇ ਉਹਨਾਂ ਤੋਂ ਖੀਰਾ ਖਾਧਾ ਨਹੀਂ ਜਾਂਦਾ, ਮੈਂ ਤਾਂ ਜਾ ਕੇ ਲੈ ਗਈ ਸੀ ਕੱਦੂਕਸ ਕਰਨ ਲਈ।
ਮੈਨੂੰ ਤਾਂ ਦੱਸ ਕੇ ਨਹੀਂ ਗਏ ਤੁਸੀਂ। ਜਾਂ ਤਾਂ ਮੈਨੂੰ ਦੱਸਿਆ ਹੁੰਦਾ।
ਅੱਗ ਡਾਬਰ ਮੇਰ
ਨਾ ਨਾ ਨਾ,
ਅੱਗ ਤਾਂ ਹੈ ਨੀ, ਰੋਟੀ ਹੋ ਜਾਣੀ ਆ।
ਕਾਗਜ਼ ਜਿਹੇ ਲਾਉਣੇ ਪੈਣੇ ਨੇ।
ਲੱਕੜਾਂ ਖਤਮ ਹੋ ਗਿਆ ਸਾਰੀ, ਲੱਕੜਾਂ ਕੱਲ ਨੂੰ ਪਾੜ ਕੇ ਰੱਖੋ ਆਰੀ ਲਿਆ ਉੱਥੋਂ ਲਿਆ ਕੇ।
ਨੇੜੇ ਕਰਕੇ ਛੱਡ ਦੇ।
ਹਜੇ ਦੇਖੋ ਜੀ, ਹਜੇ ਸੌਰਵ ਦਾ ਸਾਗ ਖਾਣਾ ਰਹਿ ਗਿਆ, ਸਾਗ ਨਾਲ ਮੱਕੀ ਦੀ ਰੋਟੀ। ਉਹ ਕਹਿੰਦਾ ਹੁੰਦਾ ਭਾਬੀ ਜਦੋਂ ਬਣਾਓ ਮੈਨੂੰ ਖਵਾਇਓ। ਤੇ ਅਸੀਂ ਫੋਨ ਕੀਤਾ ਸੀ, ਉਹ ਫਿਰੋਜ਼ਪੁਰ ਗਿਆ ਹੋਇਆ ਆਪਦੇ ਪਿੰਡ, ਤੇ ਅਸੀਂ ਫੋਨ ਕੀਤਾ ਸੀ, ਕਹਿੰਦਾ ਵੀ ਮੈਂ ਕੱਲ ਨੂੰ ਆਉਂਗਾ, ਮੇਰਾ ਸਾਗ ਰੱਖ ਦਿਓ। ਜਿਵੇਂ ਹੁਣ ਸਾਗ ਤਾਂ ਸਭ ਨੂੰ ਹੀ ਸਵਾਦ ਲੱਗਦਾ ਸਿਆਲਾਂ ਦੇ ਵਿੱਚ। ਮੈਂ ਕਿਹਾ ਵੀਰੇ ਸਾਗ ਖਾਣਾ ਵੀ ਆ?
ਉਹ ਦੇਖੋ ਰੋਟੀ ਉਹ ਉੱਥੇ ਹੀ ਰਹੀ ਬੈਠਾ।
ਦੇਖੀ ਬਣਾਇਆ
ਇੱਕ ਕਿਵੇਂ ਆ, ਬਹੁਤ ਖਾ ਲਿਆ।
ਸਾਗ ਬਣਾਇਆ
ਉਹ ਪਾਣੀ ਦਾ ਗਲਾਸ ਲਿਆ ਕੇ ਇੱਕ ਮੈਨੂੰ।
ਹਾਂ ਆ ਲਵਾ
ਓਏ ਮੈਂ ਕੀ ਮੰਗਾਇਆ ਪਾਣੀ?
ਕੀ? ਅੱਛਾ
ਆ ਕਾਲਜ ਜਾ ਕੇ ਲੈ ਜਾ
ਆਹ ਕੀ ਲੈ ਆਇਆ ਤੂੰ?
ਕਾਲਿੰਗ ਚਾਹੀਦੀ।
ਨਾ, ਉੱਥੇ ਰੱਖ ਦੇ ਟੋਕਰੀ 'ਚ।
ਓਕੇ ਹਲੋ
ਪਾ ਲੋ ਪਾ ਪਾ ਲੋ ਪਾ।
ਪਾਪਾ,
ਚਲੋ ਸਕੂਲ ਪੂਰੇ ਕੀ ਖੁੱਲ ਗਿਆ
ਕੁਛ ਵੀ ਨਹੀਂ। ਸਟੂਡੀਓ ਖੁੱਲੀ, ਇੱਕ ਬੇਕਰੀ ਖੁੱਲੀ।
ਚਾਨਣ ਵਾਲੇ ਇੱਧਰ।
ਕਿੱਧਰ
ਫਿਰ ਸਕੂਲ ਪੂਰੇ ਕੁਛ ਹੋਰ ਵੀ ਖੁੱਲਿਆ ਹੋਰ।
ਬੇਕਰੀ ਖੁੱਲੀ? ਬਸ ਗੱਡੀ
ਉਹ ਜਿਹੜਾ ਇੱਕ ਸ਼ੋਰੂਮ ਜਿਹਾ ਖੁੱਲਿਆ ਕੱਪੜਿਆਂ ਦਾ।
ਜ਼ੂਡੀਓ।
ਮੈਂ ਕਹਿੰਦਾ ਬੱਚੋ
ਉਹ ਤਾਂ ਸਕੂਲ ਦੇ ਮੂਹਰੇ ਤੋਂ ਨਾ ਇੱਧਰ ਆਉਂਦਾ ਮਾਲ ਆਓ ਬਹੁਤ ਵੱਡਾ।
ਮੂਹਰੇ ਹੀ ਆ, ਮਾਲ ਨਹੀਂ ਹੈਗਾ ਉਹ, ਸ਼ੋਰੂਮ ਹੀ ਇੱਕ ਤਰ੍ਹਾਂ ਦਾ। ਕੀ ਹੋ ਗਿਆ?
ਅੱਜ ਪਤਾ ਨਹੀਂ ਉਹ ਨਹੀਂ ਆਇਆ।
ਹਾਈ ਬਿੱਲਾ ਬਾਬਾ ਆ ਗਿਆ। ਆਹ ਦੇ ਸਾਗ ਛੱਡਤਾ। ਇਹ ਤਾਂ ਪੁੱਠੇ ਕੰਮ ਆ ਮੁੰਡੇ ਦੇ, ਇਹ ਕੁਛ ਨਹੀਂ ਖਾਣਾ, ਕੁਛ ਨਹੀਂ ਲੰਘਦਾ ਇਹਦੇ। ਮੇਰਾ ਸਾਗ ਠੰਡਾ ਹੋ ਗਿਆ, ਮੇਰਾ ਹੁਣ ਸਾਗ ਗਰਮ ਹੋ ਰਿਹਾ ਕੋਲਿਆਂ ਦੇ ਉੱਤੇ। ਉਧਰ ਬਾਬਾ ਦੀ ਕਥਾ ਆ ਗਈ, ਪਟਨਾ ਸਾਹਿਬ ਤੋਂ ਕਥਾ ਆਉਂਦੀ ਹੁੰਦੀ ਨਾ ਸ਼ਾਮ ਨੂੰ 7:15 ਵਜੇ। ਸਤਨਾਮ ਸਿੰਘ ਬਾਬਾ ਆਇਆ ਹੋਇਆ, ਕਥਾ ਵਧੀਆ ਕਰਦਾ ਬਾਬਾ ਜੀ ਇਹ। ਤੇ ਹੁਣ ਕਥਾ ਸੁਣਨੀ ਸੀਗੀ, ਰੋਟੀ ਖਾ ਕੇ ਸੁਣਾਂਗੇ।
ਆਪਾਂ ਤਾਂ ਖਾ ਲਈ ਰੋਟੀ, ਸਵਾਦ ਬਹੁਤ ਲੱਗੀ ਰੋਟੀ।
ਰੋਟੀ ਰੜ ਗਈ ਮੇਰੀ ਸਮਾਰ ਕੇ, ਠੰਡੀ ਹੋ ਜਾਣੀ ਬਾਈ।
ਹੁਣ ਤਾਂ ਆਪਾਂ ਰਾਤ ਨੂੰ ਅਸੀਂ ਰੋਟੀ ਖਾਂਦੇ ਨਹੀਂ ਹੈਗੇ।
ਵੈਸੇ ਰਾਤ ਨੂੰ ਰੋਟੀ ਖਾਂਦੇ ਨਹੀਂ ਹੈਗੇ ਅਸੀਂ ਦੋਨੇ ਜਾਣੇ, ਪਰ ਜਿੱਦਣ ਸਾਗ ਬਣਿਆ ਉਦੋਂ ਫਿਰ ਰੋਟੀ ਜ਼ਰੂਰ ਖਾਈਦੀ ਹੈ ਰਾਤ ਨੂੰ। ਸਵਾਦ ਲੱਗਦੀ ਹੈ ਨਾ ਸਾਗ ਨਾਲ ਰਾੜ ਕੇ ਚੁੱਲ੍ਹੇ 'ਤੇ ਬਣੀ ਹੋਈ ਮੱਕੀ ਦੀ ਰੋਟੀ ਸਾਗ। ਜਿਹੜੇ ਆ ਸੀਟੀਆਂ ਸੂਟੀਆਂ ਮਰਵਾ ਕੇ ਬਣਾ ਲੈਂਦੇ ਆ, ਉਹ ਗੱਲ ਨਹੀਂ ਬਣਦੀ ਹੈਗੀ ਸਾਗ ਦੀ, ਕਿ ਨਹੀਂ?
ਨਾ ਨਾ, ਨਹੀਂ, ਕੁੱਕਰ ਦੇ ਉੱਤੇ ਸਾਗ ਤਾਂ ਚੱਲ ਵਧੀਆ ਬਣ ਜਾਂਦਾ।
ਹੁਣ ਲੱਗੇ ਆਪਾਂ ਅਸੀਂ 3 ਵਜੇ ਦੇ ਲੱਗੇ ਹੋਏ ਆ, 7:15 ਹੋ ਗਏ ਹੁਣ, ਤੇ 4 ਘੰਟੇ ਹੋ ਗਏ ਸਾਨੂੰ। 4 ਘੰਟਿਆਂ 'ਚ ਬਣਿਆ ਚੁੱਲ੍ਹੇ 'ਤੇ ਆਰਾਮ ਨਾਲ ਪੂਰਾ ਰਿੱਝ ਰਿੱਝ ਕੇ।
ਕੁੱਕਰ 'ਚ ਸਾਗ ਤਾਂ ਵਧੀਆ ਬਣ ਜਾਂਦਾ, ਪਰ ਚੁੱਲ੍ਹੇ ਤੇ ਜਿਹੜਾ ਸਾਗ ਬਣਨਾ ਉਹਦੀ ਰੀਸ ਨਹੀਂ ਹੈਗੀ। ਦਾਲ ਵੀ, ਸਾਗ ਵੀ, ਜਿਵੇਂ ਹੌਲੀ ਹੌਲੀ ਮਿੱਠੀ ਮਿੱਠੀ ਅੱਗ ਤੇ ਬਣਨਾ। ਮੈਂ ਤਾਂ ਕਦੇ ਵੀ ਸਾਗ ਕੁੱਕਰ 'ਚ ਨਹੀਂ ਬਣਾਇਆ ਅੱਜ ਤੱਕ ਵੀ, ਚੁੱਲ੍ਹੇ ਤੇ ਬਣਾਉਂਦੀ ਆ, ਨਹੀਂ ਬਣਾਉਂਦੀ ਨਹੀਂ। ਕੁੱਕਰ ਵਾਲਾ ਸਾਗ ਤਾਂ ਮੈਨੂੰ ਸਵਾਦ ਹੀ ਨਹੀਂ ਲੱਗਦਾ।